ਲੰਬੜਦਾਰ ਦੀ ਪਨੀਰੀ ਬੀਜੀ ਹੋਈ ਆ ਛੇ ਮਈ ਦੀ। ਛੇ ਮਈ ਤੋਂ ਬਾਅਦ ਛੇ ਜੂਨ, ਫਿਰ ਮੇਰੇ ਹਿਸਾਬ ਨਾਲ ਨਾਲੇ ਦਾ ਪਿੱਛੇ ਥੋੜਾ ਨੀਵਾਂ, ਇਹਨੂੰ ਬਰਾਬਰ ਕਰ ਦਾਂਗੇ, ਨਾਲੇ ਫਿਰ ਪੱਟਾਂ ਪੁੱਟਾਂ ਦੀ। ਆਹ ਪਾਸਾ ਉੱਚਾ, ਉਧਰਲਾ ਪਾਸਾ ਦੇਖੋ ਮੁੱਢ ਮੁੱਢ ਬਹੁਤ ਨੀਵਾਂ। ਇਹ ਆਪਾਂ ਸਾਰੀ ਮਿੱਟੀ ਖਿੱਚ ਕੇ ਉਧਰ ਲੈ ਜਾਣੀ ਆ। ਤੁਹਾਨੂੰ ਦਿਖਾਉਣੇ ਆ ਅੱਜ ਸੁਹਾਗੇ ਨਾਲ ਕਰਾਹ ਕਿਵੇਂ ਮਿਲਾਉਣੇ ਆ ਆਪਾਂ। ਐਨ ਜ਼ੀਰੋ ਜ਼ੀਰੋ ਆ ਪਰਲੇ ਕਿਆਰੇ ਦੇਖ ਲਓ। ਆਹ ਪਾਸੇ ਖਿੱਚ ਲਿਆਂਦੇ ਦੋ ਸੁਹਾਗੇ, ਆਹ ਪਾਸੇ ਰਹਿੰਦੇ ਆ। ਐਨ ਲੇਜ਼ਰ ਲੈਵਲ ਕਰ ਦੇਣਾ। ਉਹ ਜਿੱਥੇ ਇੱਧਰ ਦੋ ਬੰਗਲੇ ਬੈਠੇ ਆ ਇਕੱਠੇ, ਉੱਥੇ ਇੱਕ ਚੂਹੇ ਦੀ ਖੱਡ ਆ, ਟਰੈਕਟਰ ਫਸਦਾ ਫਸਦਾ ਨਿਕਲਿਆ। ਹੁਣ ਆਹ ਤੇ ਡੰਡਾ ਰੱਖੀ ਬੈਠੇ ਆ। ਮੈਂ ਰੇਸ ਰੱਖੀ ਸੀ ਜ਼ਿਆਦਾ, ਮੈਂ ਕਿਹਾ ਵੀ ਕਿਤੇ ਜੇ ਕਿਤੇ ਫਸਦਾ ਵੀ ਹੈ ਨਾ।
ਨਾਲੇ ਦਿਨੇ ਜਿਹਨੂੰ ਮਰਜ਼ੀ ਆਵਾਜ਼ ਮਾਰ ਲਾ, ਰਾਤ ਨੂੰ ਫਿਰ ਉਹ ਟਾਈਮ ਕੋਈ ਆਉਂਦਾ ਨਹੀਂ।
ਹੁਣ ਆਹ ਦਿਨੇ ਕਰੇ, ਸ਼ਾਮ ਨੂੰ ਆਹ ਸ਼ਾਮ ਨੂੰ ਕਰਿਆ ਸੀ। ਖੇਤ ਜ਼ਿਆਦਾ ਇਹ ਖਰਾਬ ਸੀ ਪਰਲਾ, ਉਹ ਚ ਵੀ ਇੱਥੇ ਚੜੇ ਔਲੂ ਤੋਂ ਪਿੱਛੇ ਪਾਣੀ ਨਹੀਂ ਆਇਆ। ਔਲੂ ਤੋਂ ਪਿੱਛੇ ਆਹ ਤਾਂ ਤਲੀਆਂ ਵੀ ਆਹ ਮਿੱਟੀ ਖਿੱਚ ਕੇ ਸਿੱਟੀ ਹੋਈ ਉਹਦੇ ਤੇ, ਉਹਦੇ ਨਾਲ ਕਹੀ ਨਾ ਖਿੱਚੀ ਹੈ ਮਿੱਟੀ ਤਾਂ ਵੀ ਨਹੀਂ।
ਤੇ
ਨਵੀਂ ਸਵੇਰ ਦੀ ਦੁਬਾਰਾ ਸਤਿ ਸ੍ਰੀ ਅਕਾਲ ਜੀ।
ਕੋਈ ਦੋ
ਪਹੁੰਚ ਕੇ ਮੋਟਰ ਤੇ, ਰਾਤ ਕੱਦੂ ਕਰਿਆ ਸੀ ਦੋ ਕਿਆਰਿਆਂ ਦਾ ਤੇ ਲਾਈਟ ਭੱਜ ਗਈ ਸੀ। ਹੁਣ ਲਾਈਟ ਆਈ ਆ ਕਿੰਨੇ ਵਜੇ ਲਾਈਟ ਬਿੱਟੂ?
ਦਸ ਵਜੇ।
ਦਸ ਵਜੇ ਲਾਈਟ ਆਈ ਆ ਹੁਣ। ਤੇ ਅੱਜ ਦੇਖੋ ਖਬਰਾਂ ਸ਼ਾਮ ਤੱਕ ਚੱਲ ਜਵੇ, ਬਾਰੀ ਤੇ ਇੱਕ ਤੋਂ ਸੀਗੀ। ਤੇ ਲੰਬੜਦਾਰ ਦੇ ਭਾਈ ਕੱਦੂ ਕਰਨ ਲੱਗ ਗਏ।
ਹਾਂ, ਲੰਬੜਦਾਰ ਦੇ ਕੱਦੂ ਕਰਨ ਲੱਗੇ, ਲੇਬਰ ਹੈ ਨਹੀਂ ਗੀ ਭਾਈ, ਲੇਬਰ ਉੱਪਰ ਦੀ ਕਰੋ ਇਹਦੇ।
ਲੰਬ ਲੰਬੜਦਾਰ ਦੀ ਪਨੀਰੀ ਬੀਜੀ ਹੋਈ ਆ ਛੇ ਮਈ ਦੀ। ਛੇ ਮਈ ਤੋਂ ਬਾਅਦ ਛੇ ਜੂਨ, ਫਿਰ ਮੇਰੇ ਹਿਸਾਬ ਨਾਲ ਚਾਲੀ ਦਿਨਾਂ ਦੀ ਪਨੀਰੀ ਹੋ ਗਈ, ਚਾਲੀ ਤੋਂ ਵੀ ਟੱਪ ਗਈ।
ਸਾਰਾ। ਹਾਂ, ਉਹ ਵੀ ਚਾਹੀਦਾ। ਹਾਂ, ਇੱਕ ਕਿਆਰਾ ਵੀ ਨਹੀਂ ਲਾਇਆ।
ਹਜੇ ਦੋ ਹਜੇ ਇੱਕ ਕਿਆਰਾ, ਹਜੇ ਤਾਂ ਮੰਨ ਲਾ ਕੱਦੂ ਰਹਿੰਦਾ, ਬੰਦੇ ਨਾ ਮਿਲਣੇ। ਸਾਡੇ ਇੱਕ ਬੰਦੇ ਦਾ ਪੰਤਾਲੀ ਛਿਆਲੀ ਕਿੱਲੇ ਮੰਨ ਲਾ ਖੇਤੀ ਆ ਤੇ ਵਿੱਘਾ ਵੀ ਨਹੀਂ ਲਾਇਆ ਬੰਦੇ ਨੇ ਹਜੇ ਤੱਕ, ਕੱਦੂ ਵੀ ਨਹੀਂ ਕਰਿਆ, ਉਹਦੇ ਕੋਈ ਬੰਦੇ ਹੈ ਨਹੀਂ। ਤੇ ਆ ਸਾਹਮਣੇ ਇਹਨਾਂ ਦੇ ਵੀ ਹਜੇ ਅੱਗੇ ਇਹ ਵੀ ਲਾਉਣ ਲੱਗ ਜਾਂਦੇ, ਇੱਕ ਡਾਲ ਵੀ ਨਹੀਂ ਪੱਟਿਆ ਪਨੀਰੀ ਦਾ। ਇਹ ਵੀ ਅੱਗੇ ਦਸ ਬਾਰਾਂ ਕਿੱਲੇ ਚੌਵੀ ਘੰਟੇ ਮੋਟਰਾਂ ਪਹਿਲਾਂ ਲਾ ਦਿੰਦੇ ਨੇ, ਬਾਕੀ ਇੱਧਰ ਆਪਣੇ ਕੋਲੇ ਲਾ ਦਿੰਦੇ ਨੇ। ਇਹਨਾਂ ਨੇ ਵੀ ਹਜੇ ਕੁਝ ਨਹੀਂ ਕਰਿਆ। ਲੰਬੜਦਾਰ ਦੀ ਪਨੀਰੀ ਦਾ ਜਿੱਡਾ ਐਡਾ ਝੋਨਾ ਹੋ ਜਾਂਦਾ ਦੋ ਮਹੀਨੇ ਦਾ, ਓਡੀ ਓਡੀ ਪਨੀਰੀ ਖੜੀ ਆ ਲੰਬੜਦਾਰ ਦੀ।
ਬੰਦੇ ਕਹਿੰਦੇ ਪਰੇਸ਼ਾਨ ਆ।
ਸਹੀ ਗੱਲ ਆ, ਲੰਬੜਦਾਰ ਵਿਚਾਰਾ ਟੈਨਸ਼ਨ ਬਹੁਤ ਲੈਂਦਾ। ਘਰ ਨੂੰ ਆ ਗਏ ਸੀ, ਰੋਟੀ ਪਾਣੀ ਛਕ ਲਿਆ, ਹੁਣ ਚੱਲਦੇ ਆਂ। ਕਿਆਰਾ ਭਰਿਆ ਖੜਾ ਇੱਕ, ਦੂਜੇ ਦੀ ਵੱਟ ਖੋਲ ਕੇ ਆਇਆ ਸੀ, ਮੈਂ ਕਿਹਾ ਚੱਲ ਜਾਨੂੰ ਰੋਟੀ ਰੂਟੀ ਖਾ ਆਈਏ। ਅੱਜ ਲਾਈਟ ਪਹਿਲਾਂ ਆਈ ਕਰਕੇ ਅੱਜ ਮੈਨੂੰ ਲੱਗਦਾ ਵਧੀਆ ਕੰਮ ਨੇੜੇ ਲੱਗ ਜਾਊਗਾ। ਪਰਲਾ ਪਾਸਾ ਜਿੱਧਰ ਛੱਡਿਆ ਹੋਇਆ, ਜਿਹੜੇ ਆਪਾਂ ਰਾਤ ਕੱਦੂ ਕਰੇ ਸੀ, ਉਹ ਸਾਰੇ ਹੋ ਜਾਣਗੇ ਅੱਜ ਮੈਨੂੰ ਲੱਗਦਾ। ਤਿੰਨ ਕਿਆਰੇ ਜਿਹੜੇ ਰਹਿ ਗਏ, ਜਾਨੂੰ ਜਾ ਕੇ ਇੱਕ ਕਿਆਰਾ ਕਰਾਂਗੇ, ਜਾਨੂੰ ਨੇੜੇ ਲੱਗ ਜੂ ਕੰਮ। ਗੇਟ ਖੋਲ ਕੇ ਸੁਹਾਗਾ ਵੀ ਪੂਰਾ ਪੂਰਾ ਲੰਘਦਾ ਆਪਣਾ ਇੱਥੇ। ਰਿਸ਼ਤੇਦਾਰ ਆਏ ਹੋਏ ਨੇ, ਗੱਡੀ ਲਾਤੀ ਨੂੰ ਇੱਧਰਲੇ ਪਾਸੇ। ਸੁਹਾਗਾ ਹੁਣ ਬੈਕ ਹੀ ਕੱਢਣਾ ਪੈਣਾ।
ਗੇਟ ਬੰਦ ਕਰਤਾ। ਪਹੁੰਚ ਗਏ ਜੀ ਮੋਟਰ ਤੇ। ਹਜੇ ਅੱਧਾ ਪੌਣਾ ਘੰਟਾ ਹੈ ਮੈਨੂੰ ਉਹ ਪਰਲੇ ਕਿਆਰੇ ਦੇ ਵਿੱਚ, ਮਤਲਬ ਘੰਟਾ ਹੋ ਗਿਆ ਵੱਧ ਤੋਂ ਵੱਧ। ਪਰਲੇ ਕਿਆਰੇ 'ਚ ਪਾਣੀ ਬੰਦ ਕਰਕੇ ਗਏ ਨੂੰ ਥੋੜਾ ਚੱਲਦਾ ਛੱਡਤਾ ਸੀ। ਆਹ ਕਿਆਰੇ 'ਚ ਪਾਣੀ ਪੈਂਦਾ, ਪਾਣੀ ਘਟ ਗਿਆ ਉਹ 'ਚ ਇੰਨੇ ਕੁ ਨਾਲ ਹੀ। ਰਾਤ ਆ ਜਿਹੜੇ ਪਰਲੇ ਦੋ ਕਿਆਰੇ ਉਹ ਕਰੇ ਸੀ ਕੱਦੂ। ਵੈਸੇ ਤਾਂ ਘੱਟ ਪਾਣੀ ਤੇ ਵਧੀਆ ਤਰੀਕੇ ਨਾਲ ਹੋ ਜਾਂਦਾ। ਨਾਲੇ ਤਾਂ ਪਿੱਛੇ ਥੋੜਾ ਨੀਵਾਂ, ਇਹਨੂੰ ਬਰਾਬਰ ਕਰ ਦਾਂਗੇ, ਨਾਲੇ ਫਿਰ ਬੱਟਾਂ ਬੁੱਟਾਂ ਨਹੀਂ ਬਾਹਲੀਆਂ ਹਿੱਲਦੀਆਂ। ਕਰ ਲਈਏ ਕੰਮ ਚਾਲੂ, ਫਾਲੇ ਫੂਲੇ ਖੋਲ ਲਈਏ, ਫਿਰ ਕਰਦੇ ਆਂ ਗੱਲਬਾਤ ਬਾਈ। ਉਹ ਕਿਆਰਾ ਕਰਤਾ ਆਪਾਂ ਕੱਦੂ ਦਾ, ਗਾਹਾਂ ਵਾਲਾ ਵੀ ਭਰ ਗਿਆ। ਹੁਣ ਇਹਨੂੰ ਨੱਕਾ ਛੱਡਿਆਂ ਦਾ ਜੀ ਚ ਆਪਾਂ ਤੁਰੇ ਆਉਨੇ ਆ। ਆ ਵੀ ਭਰ ਗਿਆ, ਚ ਥੋੜਾ ਜਿਹਾ ਪਾਣੀ ਵੀਹ ਪੱਚੀ ਪਰਸੈਂਟ ਚੱਲਦਾ ਛੱਡਤਾ। ਮੈਂ ਕਿਹਾ ਜਿਹੜਾ ਮਾੜੀ ਮੋਟੀ ਘਾਟ ਆ ਪੂਰੀ ਹੋ ਜੂ, ਫਿਰ ਕੱਦੂ ਕਰਕੇ ਬਾਅਦ ਚ ਪਾਣੀ ਪੂਰਾ ਕਰ ਦਾਂਗੇ। ਉਹ ਆ ਇਹ ਪਹਿਲੀ ਵਾਰੀ ਕਰਨੇ ਆ ਇਹ ਦੋਏ ਕਿਆਰੇ। ਆ ਜੀ ਚ ਆਪਾਂ ਤੁਰੇ ਆਉਨੇ ਆ ਤੇ ਇਹਦੇ ਨਾਲ ਦਾ ਇੱਕ ਨਵਾਂ ਖੇਤ ਆ, ਥੋੜਾ ਪਾਣੀ ਪਾ ਕੇ ਸੌਖਾ ਰਹੂ। ਹਜੇ ਇਹ ਨਹੀਂ ਪਤਾ ਵੀ ਸਹੀ ਹੋਊਗਾ। ਪਹਿਲਾਂ ਮੈਂ ਸੋਚਿਆ ਸੀ, ਮੈਂ ਕਿਹਾ ਵੀ ਅੱਜ ਹਲ ਮਾਰ ਕੇ ਛੱਡ ਦਾਂਗੇ, ਵੀ ਪਰਸੋਂ ਨੂੰ ਦੁਬਾਰਾ ਕੱਦੂ ਕਰ ਦਾਂਗੇ, ਪਰ ਇਹ ਡਾਕਰ ਖੇਤ ਨੇ, ਮੁੜ ਕੇ ਇੱਥੇ ਫਿਰ ਟਰੈਕਟਰ ਨਹੀਂ ਤੁਰਨਾ। ਆਹੀ ਅੱਜ ਹੀ ਜਿੱਥੇ ਆਪਾਂ ਦੋ ਵਾਰੀ ਵਾਹੁਣਾ, ਉੱਥੇ ਤਿੰਨ ਤੋਂ ਚਾਰ ਗੇਰੀ ਹਲ ਫੇਰ ਦਾਂਗੇ, ਦੋ ਦੋਹਰਾ ਮਾਰਾਂਗੇ ਸੁਹਾਗਾ ਜਾਂ ਤਿੰਨ ਵਾਰੀ, ਇੱਕੋ ਵਾਰੀ ਨਿਬੇੜਾਂਗੇ ਕੰਮ। ਇੱਕ ਤਾਂ ਇਧਰੋਂ ਮਿੱਟੀ ਖਿੱਚਣੀ ਪੈਣੀ ਹੈ, ਲੇਜ਼ਰ ਕਰਾਹ ਵਾਲਾ ਕੰਮ ਹੋ ਜਾਂਦਾ। ਅੱਜ ਤੁਹਾਨੂੰ ਲੇਜ਼ਰ ਕਰਾਹ ਵੀ ਲਾਉਣਾ ਦਿਖਾਉਣੇ ਆ ਇਹਦੇ ਵਿੱਚ, ਸੁਹਾਗੇ ਨਾਲ ਖੇਤ ਖਿੱਚ ਕੇ ਉਧਰ ਲੈ ਕੇ ਜਾਵਾਂਗੇ। ਆਹ ਦੇਖੋ ਕਿੰਨਾ ਫਰਕ ਆ ਖੇਤ ਦਾ, ਉਧਰ ਟੋਬਾ ਲੱਗਿਆ ਖੜਾ, ਚੈੱਕ ਕਰੋ। ਆਹ ਪਾਸਾ ਉੱਚਾ, ਉਧਰਲਾ ਪਾਸਾ ਦੇਖੋ ਮੁੱਢ ਮੁੱਢ ਬਹੁਤ ਨੀਵਾਂ। ਇਹ ਆਪਾਂ ਸਾਰੀ ਮਿੱਟੀ ਖਿੱਚ ਕੇ ਉਧਰ ਲੈ ਜਾਣੀ ਆ। ਤੁਹਾਨੂੰ ਦਿਖਾਉਣੇ ਆ ਅੱਜ ਸੁਹਾਗੇ ਨਾਲ ਕਰਾਹ ਕਿਵੇਂ ਲਾਉਣੇ ਆ ਆਪਾਂ। ਐਨ ਜ਼ੀਰੋ ਜ਼ੀਰੋ ਆ ਪਰਲੇ ਕਿਆਰੇ ਦੇਖ ਲਓ, ਐਨ ਜ਼ੀਰੋ ਜ਼ੀਰੋ ਕਰਤੇ ਆਪਾਂ। ਕਦ ਬਹੁਤ ਬਹੁਤ ਟਾਈਮ ਹੋ ਗਿਆ ਆਪਾਂ ਨੂੰ ਲੇਜ਼ਰ ਕਰਾਹ ਲਵਾਏ ਨੂੰ, ਕਿਉਂ ਆਪਾਂ ਨੂੰ ਲੋੜ ਨਹੀਂ ਪੈਂਦੀ, ਆਪਾਂ ਐਵੇਂ ਹੀ ਕਿਆਰੇ ਪੱਧਰ ਕਰ ਦਈਦੇ ਨੇ। ਇਹਦਾ ਆਹ ਪਿੱਛੋਂ ਆਹ ਜਗ੍ਹਾ ਤੋਂ ਨੀਵਾਂ ਸੀ ਇਹ, ਕਿ ਕਿਆਰਾ ਛੋਟਾ ਇਹ, ਤੇ ਤਾਂ ਕਰਕੇ ਗੱਭਾ ਉੱਚਾ ਸੀ, ਤਾਂ ਮੂਹਰੇ ਮੁੱਢ ਵੀ ਨੀਵਾਂ ਸੀ। ਐਨ ਬਰਾਬਰ ਕਰਤਾ ਇੱਕੋ ਜਿਹਾ। ਇੱਥੋਂ ਦੀਂਦਾ ਹੋਊ ਮਾੜਾ ਮੋਟਾ, ਡੇਢ ਕੁ ਇੰਚ ਪਾਣੀ ਹੋਣਾ ਸਾਰੇ ਟੋਟਲ ਕਿਆਰੇ ਦੇ ਵਿੱਚ ਸਾਰੇ ਚ।
ਲਓ ਜੀ, ਹੁਣ ਮਾਰਦੇ ਆ ਉਹ ਕਿਆਰੇ 'ਚ ਪਰਲੇ 'ਚ ਹਲ। ਬਾ ਬਾਬਾ ਸੁੱਖ ਰੱਖੇ, ਟਰੈਕਟਰ ਨਾ ਬੈਠੇ ਕਿਤੇ, ਕੋਈ ਪਹਿਲੀ ਵਾਰੀ ਕਰਨਾ ਕਿਆਰਾ। ਜਿਹੜਾ ਖੇਤ ਤਾਂ ਲੱਗਿਆ ਹੋਵੇ ਕੱਦੂ ਕੁੱਦੂ ਨੂੰ ਉਹਦਾ ਸਰ ਜਾਂਦਾ, ਨਵੇਂ ਖੇਤ ਦਾ ਥੋੜ੍ਹੀ ਜਿਹੀ ਪ੍ਰੋਬਲਮ ਆ ਵੀ ਜਾਂਦੀ ਆ। ਵੈਸੇ ਤਾਂ ਬਾਬਾ ਭਲੀ ਕਰੂ, ਆਉਣ ਨਹੀਂ ਦਿੰਦਾ ਇਹ ਪ੍ਰੋਬਲਮ। ਬਾਕੀ ਦੇਖਦੇ ਆ ਕਰਕੇ, ਜਿਵੇਂ ਵੀ ਹੋਊ ਤੁਹਾਨੂੰ ਦਿਖਾਵਾਂਗੇ ਜ਼ਰੂਰ। ਇਹ 'ਚ ਆਪਾਂ ਬੀਜਣੇ ਆ ਹਜੇ ਪੱਠੇ। ਇਹ ਹੁਣ ਮੀਂਹ ਪੂਰਾ ਗੱਡਮਾ ਪਿਆ ਹੋਇਆ, ਉਹਦੇ ਕਰਕੇ ਮੇਰੇ ਹਿਸਾਬ ਨਾਲ ਸ਼ਾਇਦ ਕੱਲ੍ਹ ਨੂੰ ਭਾਵੇਂ ਬੀਜੇ ਜਾਣ। ਬਾਕੀ ਦੇਖਦੇ ਆ ਕੱਲ੍ਹ ਨੂੰ ਵਾਰੀ ਆਉਂਦੀ ਹੈ ਕਿ ਨਹੀਂ। ਚਲੋ ਪਾੜ ਲਈਏ ਟਰੈਕਟਰ ਸਿੱਧਾ ਕਰਕੇ ਕਿਆਰੇ 'ਚ ਕਰਕੇ ਕੱਦੂ, ਫਿਰ ਦਿਖਾਉਂਦੇ ਆ ਤੁਹਾਨੂੰ। ਇੱਕਣ ਮਿੱਟੀ ਖਿੱਚ ਕੇ ਲਿਆਂਦੀ ਆ ਉਧਰੋਂ। ਆਹ ਦੇਖੋ, ਆਹ ਪਾਸਾ ਉੱਚਾ ਹਜੇ, ਇੰਨੀ ਇੰਨੀ ਮਿੱਟੀ ਆਉਂਦੀ ਆ ਖਿੱਚ ਕੇ, ਤਾਂ ਆਹ ਪਾਸਾ ਬਰਾਬਰ ਹੋਣਾ ਇਹਦੇ। ਇੱਕ ਪਾਣੀ ਬਾਹਲਾ ਹੋ ਜਾਂਦਾ ਮੁੜ ਕੇ, ਇਹ ਪਾਸਾ ਨੀਵਾਂ ਕਰਕੇ ਪਾਣੀ ਆ ਬਹੁਤ ਜ਼ਿਆਦੇ, ਵੱਟਾਂ ਤੋੜਦਾ, ਫਿਰ ਸਟੇ ਕਰਨੀ ਪੈਂਦੀ ਆ ਰਾਹ 'ਚ। ਦੇਖੋ ਪਿੱਛੇ ਕਿੰਨਾ ਫਰਕ ਆ। ਆਹ ਪਾਸੇ ਖਿੱਚ ਲਿਆਂਦੇ ਦੋ ਸੁਹਾਗੇ, ਆਹ ਪਾਸੇ ਰਹਿੰਦੇ ਆ। ਐ ਲੇਜ਼ਰ ਲੈਵਲ ਕਰ ਦੇਣਾ। ਉਹ ਜਿੱਥੇ ਇੱਧਰ ਦੋ ਬੰਗਲੇ ਬੈਠੇ ਆ ਇਕੱਠੇ, ਉੱਥੇ ਇੱਕ ਚੂਹੇ ਦੀ ਖੱਡ ਆ, ਟਰੈਕਟਰ ਫਸਦਾ ਫਸਦਾ ਨਿਕਲਿਆ। ਹੁਣ ਆਹ ਤੇ ਡੰਡਾ ਰੱਖੀ ਬੈਠੇ ਆ, ਉਹਨੂੰ ਲਾਵਾਂਗੇ, ਉੱਥੇ ਡੱਕਾ ਲਾਉਣੇ ਆ, ਫਿਰ ਉੱਥੇ ਦੁਬਾਰਾ ਟਰੈਕਟਰ ਨਹੀਂ ਲਿਜਾਣਾ। ਜ਼ਰੂਰੀ ਫਸਾਉਣਾ ਆਪਾਂ ਉਨੀ ਕੁ ਧਲੀ ਬਾਅਦ ਚ ਕਹੀ ਨਾ ਖਿੱਚ ਦਾਂਗੇ। ਆ ਜਾਂਦਾ ਨਾ ਪਾਣੀ ਭੱਜਿਆ ਹੁਣ ਉਧਰ ਨੂੰ ਦੇਖੋ। ਹੁਣ ਪਹਿਲਾਂ ਸਾਰੀ ਮਿੱਟੀ ਜਿੱਥੇ ਲੋੜ ਆ ਉੱਥੇ ਖਿੱਚ ਲਿਆਉਣੀ ਆ, ਉਸ ਤੋਂ ਬਾਅਦ ਫਿਰ ਦੋ ਵਾਰੀ ਜਾਂ ਤਿੰਨ ਵਾਰੀ ਸੁਹਾਗਾ ਮਾਰ ਦਿਆਂਗੇ। ਕਰੋ ਤਾਂ ਫਿਰ ਚੈੱਕ, ਕੀ ਕਹਿੰਦਾ ਖੇਤ ਖੜਾਤਾ ਸਾਰੇ ਪਾਸੇ ਇੰਚ ਇੰਚ ਸਵਾ ਸਵਾ ਇੰਚ ਪਾਣੀ। ਟਰੈਕਟਰ ਇੱਕ ਜਗ੍ਹਾ ਬੈਠਣ ਲੱਗਿਆ ਸੀ, ਉੱਥੇ ਆਪਾਂ ਮੁੜ ਕੇ ਲੈ ਕੇ ਨਹੀਂ ਗਏ, ਉੱਥੋਂ ਦੋ ਵਾਰੀ ਬੈਕ ਕਰਕੇ ਧਲੀ ਖਿੱਚਤੀ, ਪਰ ਬੈਠਣ ਨਹੀਂ ਦਿੱਤਾ। ਕੱਲ ਨੂੰ ਦੇਖਦੇ ਆ, ਬਾਬੇ ਦੀ ਕਿਰਪਾ ਹੁੰਦੀ ਆ, ਜੇ ਤਾਂ ਜਾ ਗਈ ਲਾਈਟ ਦੁਬਾਰਾ ਤਾਂ ਅੱਜ ਹੀ ਕਰ ਦਿਆਂਗੇ ਆ ਕਿਆਰਾ, ਨਹੀਂ ਹੁਣ ਕੱਲ ਤੇ ਗਿਆ ਕੰਮ। ਦੋ ਕੁ ਘੰਟੇ ਲਾਈਟ ਹੋਰ ਚੱਲ ਜਾਂਦੀ ਆ ਵੀ ਹੋ ਜਾਣਾ ਸੀ। ਚੱਲ ਇਉਂ ਸੀ ਫਿਰ ਟੈਨਸ਼ਨ ਘਟ ਜਾਂਦੀ, ਉਧਰ ਪਰਲੇ ਪਾਸੇ ਰਹਿ ਜਾਣੀ ਤਿੰਨ ਸਾਢੇ ਤਿੰਨ ਕਿੱਲੇ ਮੁੱਢ, ਉਹ ਫਿਰ ਹੌਲੀ ਹੌਲੀ ਹੋ ਜਾਣੀ ਸੀ, ਦੂਰ ਵਾਲਾ ਕੰਮ ਇੱਧਰਲਾ ਨਿਬੜ ਜਾਣਾ ਸੀ। ਚਲੋ ਕੋਈ ਨਹੀਂ, ਜਿਵੇਂ ਬਾਬਾ ਚਾਹੁੰਦਾ ਉਵੇਂ ਹੀ ਚੰਗਾ। ਹੁਣ ਚੱਲਦੇ ਆ ਘਰ ਨੂੰ। ਹਾਲਾਤ ਥੋੜ੍ਹੇ ਜਿਹੇ ਖਰਾਬ ਹੋਏ ਹੋਏ ਨੇ, ਗਰਮੀ ਨੇ ਬੱਸ ਕਰਾਈ ਪਈ ਐ। ਇੱਕ ਪਤਾ ਨਹੀਂ ਯਾਰ ਗਰਦਨ ਤੇ ਕੀ ਲੜ ਗਿਆ, ਇਹਨੇ ਬਹੁਤ ਲੇਖਾ ਲਿਆ, ਬਹੁਤ ਜ਼ਿਆਦਾ ਮੱਚਦਾ, ਪਤਾ ਨਹੀਂ ਕੋਈ ਕੀੜਾ ਕੂੜਾ ਲੜ ਗਿਆ, ਰੱਬ ਹੀ ਜਾਣਦਾ ਕੀ ਹੋਇਆ। ਬਹੁਤ ਤੰਗ ਕਰਿਆ ਹੋਇਆ ਇਹਨੇ। ਇੱਥੇ ਗਾਹ ਸੀ ਆ ਜਗ੍ਹਾ। ਦੁਬਾਰਾ ਫੇਰ ਚੱਲੇ ਆ ਮੋਟਰ ਤੇ ਨੂੰ, ਕਿਆਰਾ ਭਰ ਗਿਆ, ਲਾਈਟ ਫੇਰ ਆ ਗਈ ਸੀ। ਆਉਣੀ ਤਾਂ ਰਾਤ ਨੂੰ ਨੌ ਵਜੇ ਸੀ, ਪਰ ਛੱਡਤੀ ਚਾਰ ਕੁ ਵਜੇ ਉਹਨਾਂ ਨੇ। ਜਿਹੜਾ ਇੱਕ ਕਿਆਰਾ ਉਰਲੇ ਪਾਸੇ ਰਹਿੰਦਾ ਸੀ ਉਹ ਵੀ ਕਰਿਆ ਹੀ ਆ।
ਗੇਟ ਖੋਲ ਲਈਏ। ਸਵੇਰੇ ਦਾਦਾ ਜੀ ਨੂੰ ਛੱਡਣ ਵੀ ਜਾਣਾ ਦਿੱਲੀ ਨੂੰ, ਉਹਨਾਂ ਨੇ ਜਾਣਾ ਬਾਹਰ ਨੂੰ। ਤੇ ਆਹ ਜ਼ਿੰਦਗੀ ਏ ਝੋਨੇ ਵੇਲੇ ਜੱਟਾਂ ਦੀ। ਰਾਤ ਦੇ ਸਾਢੇ ਗਿਆਰਾਂ ਦਾ ਸਮਾਂ ਹੋਇਆ ਹੈ, ਕੱਦੂ ਕਰਕੇ ਹਟੇ ਆਂ, ਨੱਕਾ ਬਦਲਣ ਲੱਗੇ ਆਂ। ਤੇ ਅੱਗੇ ਹੁੰਦੇ ਸੀ ਸਮੇਂ ਬਈ ਬੰਦੇ ਮੋਟਰਾਂ ਤੇ ਰਹਿ ਪੈਂਦੇ ਸੀ, ਹੁਣ ਅੱਜ ਕੱਲ੍ਹ ਸਮਾਂ ਸਾਡੇ ਲਈ ਤਾਂ ਇਹੋ ਜਿਹਾ ਰਿਹਾ ਨਹੀਂ ਵੀ ਮੋਟਰ ਤੇ ਰਿਹਾ ਜਾਵੇ। ਘਰ ਨੂੰ ਜਾਵਾਂਗੇ ਫੇਰ ਢਾਈ ਵਜੇ ਆਵਾਂਗੇ। ਤੇ ਇਹੀ ਸਿਸਟਮ ਆ, ਇਹੀ ਜ਼ਿੰਦਗੀ ਆ, ਇਹੀ ਝੋਨੇ ਦੇ ਰਾਜ ਨੇ। ਝੋਨਾ ਬੰਦਾ ਕਹਿ ਦਿੰਦਾ ਆਪਣਾ ਜਦੋਂ ਵਿਕਦਾ, ਜਿਵੇਂ ਹੁਣ ਆਪਾਂ ਬਾਸਮਤੀ ਲਿਆਂਦਾ ਸੀ ਪੰਦਰਾਂ ਸੌ ਨੌ, ਜਦੋਂ ਆਪਾਂ ਵੇਚਣਾ ਚਾਰ ਹਜ਼ਾਰ ਬਿਆਲੀ ਸੌ ਨੂੰ। ਤੇ ਜਦੋਂ ਆਪਾਂ ਇੱਕ ਮਿੰਟ ਪਹਿਲਾਂ ਲੰਘ ਜਾਈਏ ਥੋੜ੍ਹਾ ਜਿਹਾ, ਰਾਹ ਥੋੜ੍ਹਾ ਖਤਰਨਾਕ ਏ, ਫੇਰ ਗੱਲਬਾਤ ਕਰਦੇ ਜੋ। ਇਹ ਹੁਣ ਡੰਡੀ ਚੜ੍ਹ ਗਏ ਆਪਾਂ, ਇੱਥੇ ਥੋੜ੍ਹਾ ਜਿਹਾ ਰਿਸਕ ਘਟ ਜਾਂਦਾ ਏ। ਇੱਥੇ ਇੱਥੇ ਖੜ ਕੇ ਗੱਲਬਾਤ ਕਰਦੇ ਆ, ਦੋਨੇ ਪਾਸਿਓਂ ਸਾਫ਼ ਆ ਕੰਮ, ਸਾਫ਼ ਆ। ਤੇ ਅਗਲਾ ਕਹਿੰਦਾ ਜੀ ਝੋਨਾ ਚਾਰ ਹਜ਼ਾਰ ਬਿਆਲੀ ਸੌ ਨੂੰ ਇੱਕ ਸੌ ਅੱਸੀ ਰੁਪਏ ਕਿੱਲੋ ਨੂੰ ਲੈ ਕੇ ਬੀਜ ਬੀਜਿਆ ਆਪਾਂ ਪੰਦਰਾਂ ਸੌ ਨੌ ਦਾ, ਤੇ ਵਿਕਣਾ ਆਪਣਾ ਉਹੀ ਮੰਨ ਲਓ ਪੰਜ ਹਜ਼ਾਰ ਤੋਂ ਥੱਲੇ ਥੱਲੇ ਆ। ਇਹ ਆ ਜੱਟਾਂ ਦੀ ਜ਼ਿੰਦਗੀ। ਚਲੋ ਨੱਕਾ ਬਦਲ ਲਈਏ। ਹਾਂਜੀ, ਗੁੱਡ ਮਾਰਨਿੰਗ ਜੀ, ਤੜਕੇ ਦੀ ਸਤਿ ਸ੍ਰੀ ਅਕਾਲ। ਸਮਾਂ ਹੋ ਗਿਆ ਪੌਣੇ ਕੁ ਤਿੰਨ ਵਜੇ ਦਾ। ਰਾਤ ਆਪਾਂ ਤੁਹਾਨੂੰ ਦੱਸਿਆ ਸੀ ਸਾਢੇ ਕੁ ਗਿਆਰਾਂ ਵਜੇ ਆਏ ਸੀ, ਨੱਕੇ ਨੁੱਕੇ ਸੈੱਟ ਕਰਕੇ ਹੁਣ ਬਦਲੇ ਆਈਏ। ਭਰਨ ਮੇਰੇ ਹਿਸਾਬ ਨਾਲ ਤਾਂ ਭਰ ਗਏ ਹੋਣੇ ਆ, ਬਾਕੀ ਹੁਣ ਜਾ ਕੇ ਪਤਾ ਲੱਗੇ ਜਾਊਗਾ। ਵੈਸੇ ਲਾਈਟ ਦੇ ਵੀ ਦੋ ਕੁ ਘੰਟੇ ਹੀ ਰਹਿ ਗਏ। ਆਪਾਂ ਹੁਣ ਸੁੱਕੇ ਵਾਲੇ ਪਾਸੇ ਦੋ ਕਿਆਰਿਆਂ ਨੂੰ ਛੱਡ ਆਵਾਂਗੇ। ਹੁਣ ਆਪਾਂ ਜਾਣਾ ਬਾਪੂ ਜੀ ਨੂੰ ਛੱਡਣ ਦਿੱਲੀ ਨੂੰ। ਮੈਂ ਕਿਹਾ ਨੱਕੇ ਇੱਕ ਵਾਰੀ ਦੇਖ ਕੇ ਸੈੱਟ ਕਰਿਆ ਹੀ ਫਿਰ। ਮੋਟੇ ਓਏ
ਮੈਂ ਮੱਝ ਖੜਾ ਨਾ
ਕਿਵੇਂ ਆ?
ਅੱਠ ਅੱਠ ਦਸ ਵਾਰ ਤੈਨੂੰ ਬਾਅਦ ਚ ਕਰਾ
ਕਾਇਮ ਆ? ਹੋਰ ਕਾਇਮ ਆ?
ਵਧੀਆ, ਬਹੁਤ ਵਧੀਆ।
ਕੀ ਕਰਦੇ ਫਿਰ?
ਉੱਥੇ ਖੜਾ ਸੋਚਦਾ ਸੀ ਵੀ ਜੀਤਾ ਯਾਰ ਮੈਨੂੰ ਘਾਟ ਹੀ ਕਰਾ ਲਿਆ ਤੂੰ ਗੱਲ ਤੇ।
ਹਾਂ ਮਿੰਟ ਉਹ ਯਾਰ ਪਤਾ ਨਹੀਂ ਕੀ ਹੋ ਗਿਆ, ਮਸਾਂ ਸਹੀ ਹੋਇਆ ਦੋ ਦਿਨ ਹੁਣ, ਮਤਲਬ ਗਰਮੀ 'ਚ ਗਏ ਨਹੀਂ ਕੱਲ ਮੈਂ, ਪਤਾ ਨਹੀਂ ਕਿਹੜੀ ਤਾਂ ਹੁਣ ਗਰਦਨ ਤੇ ਕਿੱਥੋਂ ਚੜ ਗਈ
ਫਿਰ ਉਹ ਕੜਲੀ ਕੁੜਲੀ ਨੇ ਮੁਕਤਾ ਲਾ ਇਹ ਕੱਪੜਾ ਕੁੱਪੜਾ ਵੇਖ ਲੈਂਦੇ ਆਪਾਂ, ਉਹ ਵੀ ਉਹ ਵੀ ਅਲਰਜੀ ਕਰ ਜਾਂਦੀ ਹੈ।
ਪਤਾ ਨਹੀਂ। ਕੱਲ ਬਾਪੂ ਨੂੰ ਛੱਡਣ ਗਿਆ ਸੀ ਦਿੱਲੀ ਨੂੰ, ਕੱਲ ਸਾਡੀ ਗੱਡੀ 'ਚ ਰਿਹਾ ਏਸੀ 'ਚ।
ਚੱਲ ਵਧੀਆ ਰਿਹਾ।
ਹਾਂ, ਤੇ ਅੱਜ ਸਾਰੀ ਦਿਹਾੜੀ ਮਤਲਬ ਘਰੇ ਕਿ ਦੋ ਕੁ ਘੰਟੇ ਨਿਕਲੇ ਬਾਹਰ, ਸੁੱਕ ਗਿਆ ਮੰਨ ਲਾ ਹੁਣ ਤਾਂ।
ਹਾਂ
ਤੇ ਅੱਜ ਪੱਠੇ ਬੀਜਣੇ, ਮੈਂ ਪੱਠੇ ਵੀ ਨਹੀਂ ਬੀਜੇ।
ਹਾਂ,
ਮੈਂ ਕਿਹਾ ਜੇ ਪੱਠੇ ਬੀਜਤੇ ਨੇ ਫੇਰ ਗਰਮੀ ਨਾਲ ਖਰਾਬ ਹੋ ਜਾਣਾ, ਤੇ ਪੱਠੇ ਵੀ ਕੋਈ
ਨਾ ਨਾ ਨਾ, ਕਿਉਂ ਮੈਂ ਘਰੇ ਕਿਰਾ ਤੌਲੀਆ ਪਿਆ ਸੀ, ਮੈਂ ਨਹਾ ਕੇ ਆ ਕੇ ਜਦ ਐ ਫੇਰਿਆ ਤਾਂ ਵੀ ਉਹਨੇ ਚੈਨ ਲੈਣ ਪਾ।
ਹਾਂ ਹਾਂ ਇਹ ਤਾਂ ਹਫਤਾ ਹੋ ਗਿਆ, ਮੈਂ ਤਾਂ ਬਹੁਤ ਤੰਗ ਰਿਹਾ।
ਹਾਂ
ਇਹ ਤਾਂ ਹੁਣ ਤਾਂ ਸੁੱਕਣ ਲੱਗ ਗਿਆ ਕੱਲ ਦਾ।
ਹਾਂ, ਇਹਨੇ ਬਹੁਤ ਹਾਂ ਲੈ ਗਿਆ ਖਰੀਂਡ ਜਿਹਾ ਪਰਲੇ ਪਾਸੇ।
ਇਹ ਤਾਂ ਬਹੁਤ ਵਿੱਚੋਂ ਆਏ ਸੀ ਜਿਵੇਂ ਪੱਕ ਗਿਆ ਹੁੰਦਾ, ਵਿੱਚੋਂ ਆਏ ਹੋ ਗਿਆ ਸੀ ਇਹ।
ਹਾਂ, ਇੱਕ ਹੈ ਗਲ ਪਿਆ ਨਾ ਇੱਥੇ ਗੇੜਾ ਐ ਹੁੰਦਾ ਬਾਰ ਬਾਰ।
ਹੋਰ ਲੇਖਾ ਬਹੁਤ ਲਿਆ, ਮਾੜਾ ਜਿਹਾ ਐਂ ਵੀ ਨਹੀਂ ਕਰਨ ਦਾ ਇੰਨਾ ਤੰਗ ਕਰਦਾ ਸੀ।
ਹਾਂ, ਹੋਰ ਸੁਣਾ?
ਹੋਰ ਨਵੀਂ ਤਾਜੀ?
ਵਾਹ, ਵਧੀਆ ਵਧੀਆ ਵਧੀਆ।
ਪਾਣੀ ਭਰ ਲੈ ਭਰਾ, ਪਾਣੀ ਪੀਏ।
ਲਾਣੇਦਾਰ ਠੀਕ ਆ?
ਲਾਇਆ ਠੀਕ ਆ ਪੂਰਾ ਪੂਰਾ।
ਟੱਟਾ ਪਹੁੰਚ ਗਿਆ ਦੁਕਾਨ?
ਹਾਂ ਹਾਂ, ਪਹੁੰਚ ਗਿਆ ਸਵੇਰੇ, ਅੱਜ ਸਵੇਰੇ ਸਾਢੇ ਛੇ ਉਤਰਨਾ ਸੀਗਾ।
ਹਾਂ, ਅੱਛਾ ਅੱਛਾ, ਠੀਕ ਠੀਕ ਹੈ।
ਹਾਂ, ਚੱਲ ਭਰ ਲਿਆ ਪਾਣੀ, ਪੀਏ ਪਾਣੀ ਫਿਰ। ਕਾਹਦਾ? ਮੈਨੂੰ ਤਾਂ ਐਂ, ਮੈਂ ਕਿਹਾ ਪੱਠੇ ਰਹਿ ਗਏ ਇੱਥੇ, ਪੱਠੇ ਬੀਜਣੇ ਸੀ ਅੱਜ ਇੱਧਰ।
ਜਿਹੜੇ ਅੱਛਾ,
ਉਹ ਮੈਂ ਗਰਦਨ ਤੇ ਜ਼ਖਮ ਜੇ ਕਰਕੇ ਪੱਠੇ ਵੀ ਨਹੀਂ ਬੀਜੇ। ਮੈਂ ਕਿਹਾ ਔਖਾ ਔਖਾ ਹੋਊਗਾ ਮੁੜ ਕੇ ਵੀ ਇਹਨੇ ਛਿੱਲਿਆ ਜਾਣਾ, ਪਰ ਹੈਗਾ ਸਹੀ ਆ, ਕੱਲ ਨੂੰ ਬੀਜੇ ਜਾਣਗੇ। ਲੈ ਆ ਦੇਖ ਲੈ, ਜਮਾਂ ਖਾਲੀ ਹੋ ਗਏ ਕਿਆਰੇ।
ਹਾਂ ਹਾਂ, ਜਮਾਂ ਹੀ ਸੁੱਕ ਗਏ ਆਹ, ਜਮਾਂ ਹੀ ਖਤਮ ਹੋ ਗਏ।
ਇਹ ਨਵੇਂ ਖੇਤ ਨੇ ਨਾ, ਆਹ ਚੱਕਰ ਹੁੰਦਾ ਹੀ ਆ ਨਵੇਂ ਖੇਤਾਂ ਦਾ, ਨਵਾਂ ਖੇਤ ਕਰਕੇ। ਪਰ ਇੱਕ ਚੀਜ਼ ਆ, ਉਹ ਲੇਜ਼ਰ ਵਾਂਗੂ ਲਾਤਾ, ਦੇਖ ਲੈ ਜਮਾਂ ਹੀ।
ਹਾਂ, ਪੱਧਰ ਲੱਗ
ਇਹ ਉੱਚਾ ਸੀ ਇਧਰੋਂ, ਮੰਨ ਲਾ ਆਹ ਪਾਸਾ ਪਹਿਲਾਂ ਬਹੁਤ ਉੱਚੇ ਸੀਗੇ ਇਹ, ਤੇ ਉਹ ਫਿਰ ਦੂਜਾ ਸਾਲ ਤੀਆ ਸਾਲ ਆ ਐਕਤੀ ਨਵੇਂ ਕਿਆਰੇ ਕਰੇ ਨੇ।
ਉਹ ਚ ਖੜਾ ਪਾਣੀ ਆ ਜੀ। ਹਾਂ,
ਇਧਰੋਂ ਬਾਈ ਘੱਟੋ ਘੱਟ ਇਹ ਸੱਤ ਅੱਠ ਅੱਠ ਇੰਚ ਇੰਨਾ ਉੱਚਾ ਸੀ। ਇੱਧਰ ਤਾਂ ਪਾਣੀ ਨਹੀਂ ਚੜਦਾ, ਮੇਰੀ ਮਿੱਟੀ ਖਿੱਚ ਕੇ ਸਿੱਟੀ ਬਾਹਰ, ਹਜੇ ਵੀ ਨਹੀਂ ਚੜਦਾ ਉਹ ਜਗ੍ਹਾ ਤੇ।
ਹੂੰ, ਨਹੀਂ ਪਰ ਆਹ ਤਲੀ ਸਾਰੀ ਉੱਚੀ ਆ ਜੀ।
ਇਹ ਬਾਈ ਇਹ ਤਾਂ ਹੁਣ ਤੂੰ ਲਾ ਲਾ ਵੀ ਆ ਬਰਾਬਰ ਆ, ਢਲੀ ਨਹੀਂ ਰਹੀ ਇਹ ਆ ਦੇ ਇੱਕੋ ਜਿਹਾ ਮਾੜਾ ਮੋਟਾ ਇੰਨਾ ਕੁ ਤਾਂ ਨਾ।
ਹਾਂ,
ਹੁਣ ਆਪਣੇ ਤੈਨੂੰ ਪਤਾ ਉਹ ਪਰਲਾ ਬਾਹਲਾ ਲੈਵਲ ਚ ਦੇਖੋ ਉਧਰ, ਪਰਲਾ ਜਮਾ ਜ਼ੀਰੋ ਜ਼ੀਰੋ ਹੋਇਆ ਖੜਾ।
ਹੂੰ ਹੂੰ, ਉਹ ਸਹੀ ਹੈ।
ਇਹਦਾ ਫਰਕ ਤਾਂ ਪੈਂਦਾ ਹੀ ਆ ਹੁਣ ਸਾਰਾ ਯਾਰ ਕੱਦੂ ਚ। ਇੱਕ ਤਾਂ ਮੈਨੂੰ ਡਰ ਸੀ ਵੀ ਟਰੈਕਟਰ ਨਾ ਬਹਿ ਜਾਵੇ।
ਹੂੰ,
ਉਹ ਉਹਦੇ ਡੱਕੇ ਗੱਡੇ ਹੋਏ, ਉਹ ਉਹਦੇ ਗੱਡਿਆ ਇੱਕ ਉਹ ਗੱਡਿਆ ਹੋਇਆ, ਇੱਕ ਉਹ ਪਰਲੇ ਪਾਸੇ ਗੱਡਿਆ ਹੋਇਆ।
ਹਾਂ
ਬਈ ਜਿੱਥੇ ਇੱਕ ਵਾਰੀ ਟਰੈਕਟਰ ਬਹਿ ਜਾਂਦਾ ਸੀ ਚੂਹੇ ਦੀ ਖੱਡ 'ਚ, ਫਿਰ ਦੁਬਾਰਾ ਟਰੈਕਟਰ ਨਹੀਂ ਲਿਆਂਦਾ ਸੀ ਉੱਥੇ, ਫਸ ਨਾ ਜਾਵੇ।
ਹਾਂ ਹਾਂ, ਹੂੰ
ਉਹ ਤਾਂ ਕਰਕੇ ਵੀ ਥੋੜਾ ਚੱਕਰ ਸੀਗਾ। ਪਰ ਐਂ ਹੁਣ ਉਹ ਪਰਲੇ ਖੇਤ ਲੱਗੇ ਹੋਏ ਨੇ, ਦੇਖ ਲੈ। ਇਹ ਤੋਂ ਪਹਿਲਾਂ ਦਾ ਕੱਦੂ ਕਰਿਆ ਇੱਕ ਦਿਨ, ਉਦਣ ਦਾ ਹੀ ਪਾਣੀ ਪਾਇਆ, ਪਰਸੋਂ ਰਾਤ ਦਾ ਹੀ, ਤੇ ਪਾਣੀ ਹਜੇ ਵੀ ਖੜਾ ਨਾ ਇਹਨਾਂ 'ਚ ਵੀ।
ਹੂੰ, ਪਾਣੀ ਪਾਣੀ ਖੜਾ। ਹੂੰ,
ਚੱਲ ਕੋਈ ਮੈਂ ਕਹਿ ਰਹੇ ਤਾਂ ਹੀ ਛੋਟੇ ਪਾਏ ਸੀ, ਮੈਂ ਕਿਹਾ ਛੇਤੀ ਭਰ ਜਾ ਕਰਨਗੇ।
ਇੱਥੇ ਬੋਰ ਹੈ ਨਹੀਂਗਾ।
ਬੋਰ ਤਾਂ ਆ ਵੀ ਹੈਗਾ ਉਹਨੇ, ਆ ਵੀ, ਆਹ ਵਾਲਾ ਵੀ, ਉਹ ਮੋਟਰ ਵਾਲਾ ਵੀ, ਆ ਵੀ। ਇਹ 'ਚ ਪੱਠੇ ਬੀਜਣੇ ਸੀ ਅੱਜ।
ਇੱਥੋਂ ਐਤਕੀ ਦਰਖਤ ਪਟਾਏ ਸੀ ਮੈਂ ਕਹਿੰਦਾ।
ਉਹ ਪਿੱਛੇ ਸਿਰੇ ਵਾਲੇ ਪਟਾਈ ਜਿਹੜੇ ਉਹ ਕੰਧ ਦੇ ਨਾਲ ਖੜੇ ਸੀਗੇ।
ਹਾਂ,
ਮੈਂ ਰੇਸ ਰੱਖੀ ਸੀ ਜ਼ਿਆਦਾ, ਮੈਂ ਕਿਹਾ ਵੀ ਕਿਤੇ ਜੇ ਕਿਤੇ ਫਸਦਾ ਵੀ ਹੈ ਨਾ, ਜਾਨੂੰ ਟਰੈਕਟਰ ਨਿਕਲ ਜਾਂਦਾ।
ਨਾਲੇ ਦਿਨੇ ਜਿਹਨੂੰ ਮਰਜ਼ੀ ਆਵਾਜ਼ ਮਾਰ ਲਾ, ਰਾਤ ਨੂੰ ਫਿਰ ਉਹ ਟਾਈਮ ਕੋਈ ਆਉਂਦਾ ਨਹੀਂ।
ਹੁਣ ਆਹ ਦਿਨੇ ਕਰਿਆ, ਸ਼ਾਮ ਨੂੰ, ਆਹ ਸ਼ਾਮ ਨੂੰ ਕਰਿਆ ਸੀ। ਖੇਤ ਜ਼ਿਆਦਾ ਇਹ ਖਰਾਬ ਸੀ, ਪਰਲਾ ਹਜੇ ਸਹੀ ਸੀ।
ਹੂੰ,
ਇਹ ਦਿਨੇ ਕਰਿਆ ਕਰਕੇ ਵਧੀਆ ਖਿੱਚ ਤੂੰ ਵਧੀਆ ਹੋਊਗੀ। ਉਹ ਪਰਲਾ ਮੰਨ ਲਾ ਇੱਕ ਤਾਂ ਕੀ ਹੋਇਆ, ਜਦੋਂ ਆਹ ਕਿਆਰਾ ਭਰਿਆ ਮੈਂ ਉਹਨੂੰ ਨੱਕਾ ਕਰਤਾ, ਉਹ ਅੱਧਾ ਕਿਆਰਾ ਭਰ ਗਿਆ, ਲਾਈਟ ਭੱਜ ਗਈ।
ਹਾਂ ਹਾਂ
ਜਾਨੂ ਮੂਹਰੇ ਮਤਲਬ ਜਮਾ ਗਾਰਾ ਬਣ ਗਿਆ ਨਾ। ਦੁਬਾਰਾ ਲਾਈਟ ਆਈ ਫੇਰ ਨੌ ਵਜੇ, ਸਾਢੇ ਕੁ ਦਸ ਪੌਣੇ ਗਿਆਰਾਂ ਵਜੇ ਕਿਆਰਾ ਭਰਿਆ।
ਹਾਂ
ਫਿਰ ਕੱਦੂ ਕਰਦੇ ਕਰਦੇ ਨੂੰ ਮਤਲਬ ਪੌਣੇ ਬਾਰਾਂ ਬਾਰਾਂ ਵੱਜ ਚੱਲੇ ਮੈਨੂੰ। ਉਹ ਮੂਹਰੇ ਮੂਹਰੇ ਦਾ ਟਰੈਕਟਰ ਤੁਰਦਾ ਹੀ ਨਹੀਂ ਸੀ।
ਹਾਂ,
ਇੱਥੋਂ ਸੁਹਾਗਾ ਬੈਕ ਲਿਜਾ ਲਿਜਾ ਉੱਥੇ ਮਿੱਟੀ ਸਿੱਟੀ ਆ, ਫੇਰ ਉੱਥੋਂ ਤਾਂ ਮੁੜਦਾ ਨਹੀਂ ਸੀ, ਜੇ ਚਲੇ ਜਾਂਦਾ ਸੀ ਆਉਂਦਾ ਨਹੀਂ ਸੀ, ਬੈਕ ਹੀ ਲਿਜਾਂਦਾ ਸੀ ਸੁਹਾਗਾ ਧਰ ਕੇ, ਫੇਰ ਉਹਨੂੰ ਲਿਆਉਂਦੇ, ਬੈਕ ਲਿਜਾਂਦਾ ਸੀ ਸੁਹਾਗਾ ਧਰ ਕੇ ਲੈ ਆਉਂਦਾ ਸੀ।
ਹੂੰ, ਆਉਂਦਾ ਨਹੀਂ।
ਆਹ ਕੁਛ ਕਰ ਕਰ ਕੱਦੂ ਕਰਿਆ, ਪਰ ਕਰ ਲਿਆ ਔਖੇ ਸੌਖੇ ਹੋ ਕੇ। ਇਹੀ ਚੀਜ਼ਾਂ ਹੁੰਦੀਆਂ।
ਆਹੋ, ਅੱਠ ਸਾਢੇ ਅੱਠ ਵਜੇ ਤਾਂ ਉੱਥੋਂ ਆਪਾਂ ਮੈਕਡੋਨਲਡ ਕੋਲੋਂ ਤੂੰ ਕਿਹਾ ਮੈਂ ਟਰੈਕਟਰ ਲੈਣ ਚੱਲਿਆ।
ਉਹ ਹਾਂ ਉਦੋਂ ਟਰੈਕਟਰ ਨੂੰ ਯਾਰ, ਉਦੋਂ ਬਾਅਦ ਮੈਂ ਸਾਢੇ ਦਸ, ਸਵਾ ਦਸ ਕੇ ਸਾਢੇ ਦਸ ਪਹੁੰਚਿਆ ਇੱਥੇ ਮੈਂ।
ਹਾਂ, ਤੇ
ਕਿਉਂ ਆ ਤਾਂ ਮੈਂ ਗਿਆ, ਪਿੱਛੇ ਪਾਣੀ ਨਹੀਂ ਸੀ ਆਉਂਦਾ।
ਪਾਣੀ ਨਹੀਂ ਆਉਂਦਾ,
ਜੇ ਪਾਣੀ ਨਹੀਂ ਆਉਂਦਾ ਥੱਲੇ ਉਹ ਨਹੀਂ ਸੀ ਲੱਗਦੇ, ਫਾਲੀਆਂ ਨਹੀਂ ਸੀ ਲੱਗਦੀਆਂ ਹਲਾਂ ਦੀਆਂ।
ਫਾਲੀਆਂ ਨਹੀਂ ਲੱਗਦੀਆਂ ਬਿਲਕੁਲ।
ਫਸਿਆ ਕਸੂਤਾ, ਫਿਰ ਹੌਲੀ ਹੌਲੀ ਉਧਰ ਭਜਾ ਭਜਾ ਸੁਹਾਗਾ ਲਾ ਕੇ ਭਜਾ ਕੇ ਲਿਆ ਕੇ ਪਾਣੀ ਚਾੜ ਚਾੜ ਕੱਦੂ ਕਰਿਆ ਉਹਦਾ।
ਹਾਂ, ਨਹੀਂ ਚਲੋ ਸੋਹਣਾ ਹੋ ਗਿਆ, ਵਧੀਆ ਗੱਲ ਆ।
ਨਹੀਂ ਨਹੀਂ ਬਣ ਗਿਆ ਵਧੀਆ।
ਉਹ ਵੀ ਚੌਲ ਅੱਜ ਡੁੱਬੇ ਹੋਏ ਸੀ ਉਦਣ ਦੇ ਹੀ, ਅੱਜ ਦੇਖਣ ਲੱਗੇ ਨੇ।
ਜਿਹੜਾ ਮੀਂਹ ਪੈ ਗਿਆ ਉਹਨੇ ਬਹੁਤ ਵਧੀਆ ਕਰਤਾ।
ਮੀਂਹ ਨਾਲ, ਹਾਂ।
ਅਜੇ ਉਹਨਾਂ ਮੋਟਰਾਂ ਨੇ ਨਹੀਂ ਪਾਣੀ ਓਕੇ ਕਰਨਾ ਸੀ।
ਸਹੀ ਗੱਲ ਆ, ਸਹੀ ਗੱਲ।
ਜਿੰਨਾ ਮੀਂਹ ਨੇ ਬੱਲੇ ਬੱਲੇ ਕਰਾਤੀ।
ਮੀਂਹ ਦਾ ਫਰਕ ਤਾਂ ਬਹੁਤ ਵਾ।